ਸੁਰ ਸੰਗੀਤ ਸੰਸਥਾ ਦੁਆਬਾ ਵੱਲੋਂ ਰਾਜ ਦਦਰਾਲ ਦੀ ਅਗਵਾਈ ਵਿੱਚ ਸਮੂਹ ਮੈਂਬਰਾਂ ਵੱਲੋਂ ਆਰ ਡੀ ਸਾਗਰ, ਪੰਜਾਬ ਦੇ ਮਾਣ ਮੱਤੇ ਗਾਇਕ ਦਾ ਕੀਤਾ ਗਿਆ ਬੰਗਾ ਵਿਖੇ ਭਰਵਾਂ ਸਵਾਗਤ। ਇਸ ਮੌਕੇ ਸੰਸਥਾ ਦੇ ਪ੍ਰਧਾਨ ਰਾਜ ਕੁਮਾਰ ਦਦਰਾਲ ਵੱਲੋਂ ਬੋਲਦਿਆਂ ਕਿਹਾ ਕਿ ਆਰ ਡੀ ਸਾਗਰ ਇਸ ਮੌਕੇ ਯੂਰਪ ਦਾ ਟੂਰ ਲਗਾ ਕੇ ਆਏ ਹਨ ਅਤੇ ਪਹਿਲਾਂ ਯੂਕੇ ਟੂਰ ਲਗਾ ਚੁੱਕੇ ਹਨ ਅਤੇ ਆਉਣ ਵਾਲੇ ਸਮੇਂ ਵਿੱਚ ਵੀ ਅਸੀਂ ਆਸ ਕਰਦੇ ਹਾਂ ਕਿ ਇਹ ਨੌਜਵਾਨ ਇਸੇ ਤਰ੍ਹਾਂ ਸਾਡੀ ਪੰਜਾਬੀ ਮਾਂ ਬੋਲੀ ਦੀ ਸੇਵਾ ਕਰਦੇ ਰਹਿਣਗੇ। ਤੁਸੀਂ ਦੇਖ ਰਹੇ ਹੋ ਚੈਨਲ Eagle Eyes twenty four। ਸਾਡਾ ਚੈਨਲ ਦੇਖਣ ਲਈ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਅਤੇ ਹਾਂ, ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ
ਬੜੀ ਖੁਸ਼ੀ ਦੀ ਗੱਲ ਹੈ। ਸਾਡਾ ਬਹੁਤ ਹੀ ਪਿਆਰਾ ਵੀਰ ਆਰ ਡੀ ਸਾਗਰ ਸਾਹਿਬ, ਜੋ ਦੂਸਰੀ ਵਾਰੀ ਇਹ ਟੂਰ, ਪਹਿਲਾਂ ਇੰਗਲੈਂਡ ਦਾ ਟੂਰ ਲਾ ਕੇ ਆਏ ਸੀਗੇ, ਇਹਨਾਂ ਦਾ ਭਰਵਾਂ ਸਵਾਗਤ ਕੀਤਾ ਸੀ ਸੁਰ ਸੰਗੀਤ ਸੰਸਥਾ ਦੁਆਬਾ ਬੰਗਾ ਵੱਲੋਂ। ਹੁਣ ਯੂਰਪ ਦਾ ਟੂਰ ਲਾ ਕੇ ਬਹੁਤ ਹੀ ਖੂਬਸੂਰਤ ਟੂਰ ਇਹਨਾਂ ਦਾ ਰਿਹਾ। ਇਹ ਟੂਰ ਲਾ ਕੇ ਪਹੁੰਚੇ ਆ। ਸੁਰ ਸੰਗੀਤ ਸੰਸਥਾ ਦੁਆਬਾ ਬੰਗਾ ਵੱਲੋਂ ਇਹਨਾਂ ਦਾ ਭਰਵਾਂ ਸਵਾਗਤ ਕੀਤਾ ਗਿਆ, ਬੁੱਕਾ ਦੇ ਕੇ ਤੇ ਹਾਰ ਪਾ ਕੇ। ਸੁਰ ਸੰਗੀਤ ਸੰਸਥਾ ਦੁਆਬਾ ਬੰਗਾ ਦੇ ਸਾਰੇ ਹੀ ਮੈਂਬਰਾਂ ਹਾਜ਼ਰ ਹੈ ਜੀ ਅਨਮੋਲ ਰੈਸਟੋਰੈਂਟ ਵਿੱਚ ਤੇ ਆਰ ਡੀ ਸਾਗਰ ਸਾਹਿਬ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਅਸੀਂ ਅਰਦਾਸ ਕਰਦੇ ਹਾਂ ਸਤਿਗੁਰ ਅੱਗੇ ਕਿ ਇਸ ਸਾਡੇ ਭਰਾ ਨੂੰ ਹੋਰ ਵੱਧ ਤੋਂ ਵੱਧ ਇਹਨਾਂ ਦੇ ਟੂਰ ਲੱਗਣ ਤੇ ਇਹਨਾਂ ਦਾ ਸਵਾਗਤ ਅਸੀਂ ਕਰਦੇ ਰਹੀਏ। ਬਹੁਤ ਬਹੁਤ ਵਧਾਈਆਂ ਜੀ। ਆਰ ਡੀ ਸਾਗਰ ਸਾਹਿਬ ਇਸ ਮੌਕੇ ਤੇ ਹਾਜ਼ਰ ਹੈ ਸਾਡੇ ਸਾਹਮਣੇ। ਜਗਦੀਸ਼ ਜਾੜਲਾ ਜੀ, ਹਰਦੀਪ ਦੀਪਾ ਜੀ, ਵਿਜੇ ਗੁਣਾਚੌਰ ਜੀ, ਜੈਪਾਲ ਸੁੰਡਾ ਸਾਹਿਬ ਜੀ, ਕਿਸ਼ਨ ਹੀਓ ਜੀ, ਲੱਖਾ ਭਰੋਂਜਾਰਾ, ਪਵਨ ਵਿਸਲਾ ਜੀ, ਲੱਕੀ ਹਿਆਲਾ ਜੀ, ਦਵਿੰਦਰ ਰੂਹੀ ਜੀ, ਰਾਜ ਮਨਰਾਜ ਜੀ, ਲੱਕੀ ਮਹਿਰਾ ਜੀ, ਜੱਸੀ ਨਗਾਹ ਜੀ ਅਤੇ ਦਵਿੰਦਰ ਵਿਸਲਾ ਜੀ। ਸਾਡੇ ਰਾਜੂ ਭਾਜੀ ਵੀਡੀਓ ਬਣਾ ਰਹੇ ਆ। ਬਹੁਤ ਬਹੁਤ ਮੁਬਾਰਕਾਂ। ਮੈਂ ਅਰਦਾਸ ਕਰਦਾ ਧੰਨ ਧੰਨ ਸਤਿਗੁਰੂ ਜਗਤ ਗੁਰੂ ਰਵਿਦਾਸ ਮਹਾਰਾਜ ਅੱਗੇ, ਉਸ ਪਰਮ ਪਰਮਾਤਮਾ ਅੱਗੇ ਕਿ ਸਾਡੇ ਸਾਰੇ ਵੀਰਾਂ ਦੇ ਇਸ ਤਰ੍ਹਾਂ ਟੂਰ ਲੱਗਣ, ਅਸੀਂ ਉਹਨਾਂ ਦਾ ਭਰਵਾਂ ਸਵਾਗਤ ਕਰੀਏ। ਮੈਂ ਤੁਹਾਡਾ ਆਪਣਾ ਗਾਇਕ ਰਾਜ ਦਦਰਾਲ ਸਾਰਿਆਂ ਨੂੰ ਵਧਾਈਆਂ ਦਿੰਦਾ ਜੀ। ਆਰ ਡੀ ਸਾਗਰ ਸਾਹਿਬ, ਤੁਹਾਨੂੰ ਬਹੁਤ ਬਹੁਤ ਵਧਾਈਆਂ।